ਤਰਨਤਾਰਨ ਬੱਸ ਸਟੈਂਡ ਦੇ ਹਲਾਤ ਬਣੇ ਨੇ ਤਰਸਯੋਗ। ਹਰ ਪਾਸੇ ਜਮ੍ਹਾ ਹੋਇਆ ਕੁੜਾ ਕਰਕਟ ਬਰਸਾਤ ਹੋਣ ਤੇ ਬਣ ਜਾਂਦਾ ਹੈ ਛੱਪੜ। ਸੋ ਬੱਸ ਦੇ ਵਿੱਚ ਸਫ਼ਰ ਕਰਨ ਵਾਲਿਆਂ ਨੇ ਕਿਹਾ ਕਿ ਇੱਥੋਂ ਦੇ ਬੁਰੇ ਹਾਲਾਤ ਬਣੇ ਹੋਏ ਨੇ, ਬੱਸ ਸਟੈਂਡ ਪ੍ਰਸ਼ਾਸਨ ਕੋਈ ਵੀ ਧਿਆਨ ਨਹੀਂ ਦੇ ਰਿਹਾ। ਸੋ ਲੰਬੇ ਰੂਟ ਦੀਆਂ ਬੱਸਾਂ ਬਾਹਰੋਂ ਬਾਹਰ ਹੀ ਨਿਕਲ ਜਾਂਦੀਆਂ ਨੇ, ਜੋ ਕਿ ਸਹੀ ਨਹੀਂ ਹੈ। ਸੋ ਬਰਸਾਤ ਹੋਣ ਤੇ ਛੱਪੜ ਬਣ ਜਾਂਦਾ ਹੈ, ਜਿਹੜੇ ਕਿ ਹਾਲਾਤ ਹਰ ਪਾਸੇ ਕੂੜਾ ਕਰਕਟ ਜਮ੍ਹਾ ਹੋਇਆ ਰਹਿੰਦਾ, ਜਿਸ ਕਰਕੇ ਬਿਮਾਰੀਆਂ ਫੈਲਣ ਦਾ ਵੀ ਡਰ ਬਣਿਆ ਰਹਿੰਦਾ। ਸੋ ਤਰਨਤਾਰਨ ਬੱਸ ਸਟੈਂਡ ਦੇ ਹਾਲਾਤ ਨੇ ਜਿਹੜੇ ਕਿ ਤਰਸਯੋਗ ਬਣੇ ਹੋਏ ਨੇ, ਜਿੱਥੇ ਕਿ ਹਰ ਪਾਸੇ ਕੂੜਾ ਕਰਕਟ ਜਮ੍ਹਾ ਹੋਇਆ ਤੇ ਬਾਰਿਸ਼ ਦਾ ਪਾਣੀ ਵੀ ਰੁਕ ਜਾਂਦਾ ਹੈ, ਤੇ ਜਿਸ ਦੇ ਕਰਕੇ ਹਾਲਾਤ ਕਾਫੀ ਤਰਸਯੋਗ ਬਣ ਜਾਂਦੇ ਨੇ।
ਤੁਸੀਂ ਦੇਖ ਰਹੇ ਜੋ IndiaNewsPunjab, ਮੈਂ ਹਾਂ ਵਿਜੇ ਕੁਮਾਰ। ਜਿਸ ਤਰ੍ਹਾਂ ਕਿ ਤਰਨਤਾਰਨ ਦਾ ਬੱਸ ਅੱਡਾ ਹੈ, ਬੱਸ ਅੱਡੇ ਦੇ ਵਿੱਚ ਹਾਲਾਤ ਇੰਨੇ ਤਰਸਣਯੋਗ ਹੈ ਕਿ ਲੋਕ ਜਦੋਂ ਆਉਂਦੇ ਨੇ ਮੁਸਾਫਰ, ਤਾਂ ਉਹ ਦੇਖਦੇ ਨੇ ਆਣ ਕੇ ਕਿ ਇਹ ਹੈ ਤਰਨਤਾਰਨ ਦਾ ਬੱਸ ਅੱਡਾ, ਜਿੱਥੇ ਕਿ ਪਾਣੀ ਭਰਿਆ ਰਹਿੰਦਾ ਹੈ। ਔਰ ਵੇਖ ਸਕਦੇ ਜੋ ਕਿ ਇੱਥੇ ਇੰਨਾ ਜ਼ਿਆਦਾ ਬੁਰੇ ਹਾਲਾਤ ਨੇ ਔਰ ਚਿੱਕੜ ਤੇ ਇਹਦੇ ਨਾਲ ਨਾਲ ਕਿ ਅਗਰ ਬਾਥਰੂਮ ਵੀ ਅੰਦਰ ਵੇਖੇ ਗਏ ਤਾਂ ਬਾਥਰੂਮ ਦੇ ਵਿੱਚ ਜਿਹੜਾ ਕਿ ਪਾਣੀ ਤੱਕ ਨਹੀਂ ਹੈਗਾ। ਔਰ ਉਸ ਦੇ ਨਾਲ ਨਾਲ ਜੇ ਅਗਰ ਕੋਈ ਬਾਥਰੂਮ ਕਰਦਾ ਹੈ ਤਾਂ ਉਹਦੇ ਕੋਲ ਪੰਜ ਰੁਪਏ, ਲੈਟਰਿੰਗ ਦਸ ਰੁਪਏ। ਔਰ ਇੰਨੇ ਜ਼ਿਆਦਾ ਮਾੜੇ ਹਾਲਾਤ ਨੇ ਇਸ ਬੱਸ ਅੱਡੇ ਦੇ ਕਿ ਲੋਕ ਮੰਗ ਕਰ ਰਹੇ ਨੇ ਕਿ ਇਸ ਬੱਸ ਅੱਡੇ ਦਾ ਸੁਧਾਰ ਕੀਤਾ ਜਾਵੇ ਤਾਂ ਕਿ ਜਿਹੜੀ ਲੋਕਾਂ ਨੂੰ ਸਹੂਲਤਾਂ ਮਿਲ ਸਕੇ। ਚੌਵੀ ਘੰਟੇ ਇੱਥੇ ਵੇਖਿਆ ਜਾਂਦਾ ਹੈ ਕਿ ਕੂੜਾ ਕਰਕਟ, ਬੁਰੇ ਹਾਲਾਤ, ਜਦ ਕਿ ਪੰਜਾਬ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਪੱਟੀ ਦੇ ਰਹਿਣ ਵਾਲੇ ਹਨ ਔਰ ਇਹ ਬੱਸ ਅੱਡਾ ਉਹਨਾਂ ਦੇ ਹੀ ਅੰਡਰ ਆਉਂਦਾ ਹੈ, ਪਰ ਵੇਖਣ ਨੂੰ ਮਿਲਦਾ ਹੈ ਕਿ ਵਿਜ਼ਿਟ ਇੱਕ ਵਾਰੀ ਵੀ ਨਹੀਂ ਕੀਤਾ ਗਿਆ। ਅਗਰ ਵਿਜ਼ਿਟ ਕਰਨਗੇ ਔਰ ਇੱਥੋਂ ਦਾ ਪਤਾ ਲੱਗ ਸਕਦਾ ਹੈ ਕਿ ਤਰਨਤਾਰਨ ਦੇ ਬੱਸ ਅੱਡੇ ਦੇ ਹਾਲਾਤ ਕੀ ਨੇ। ਅਸੀਂ ਅੰਦਰ ਵੀ ਤੁਹਾਨੂੰ ਦਿਖਾਉਂਦੇ ਹਾਂ ਕਿ ਜਦੋਂ ਤੁਸੀਂ ਅੰਦਰ ਜਾਣਾ ਹੋਵੇ ਤੇ ਆ ਦੇਖ ਸਕਦੇ ਜੋ ਕਿ ਇੱਥੋਂ ਦੇ ਹਾਲਾਤ ਕਿੰਨੇ ਬੱਤਰ ਨੇ। ਔਰ ਜਿਹੜਾ ਬੱਸ ਅੱਡਾ ਹੈ ਤਾਂ ਇਹਦੇ ਅਹ, ਦੂਸਰੀ ਸਾਈਡ ਵੀ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਜਦੋਂ ਕੋਈ ਲੈਟਰਿੰਗ ਬਾਥਰੂਮ ਜਾਵੇ ਤਾਂ ਲੋਕਾਂ ਕੋਲੋਂ ਪੰਜ ਰੁਪਏ, ਦਸ ਰੁਪਏ ਉਹ ਲਏ ਜਾਂਦੇ ਨੇ, ਫਿਰ ਪਾਣੀ ਵੀ ਨਹੀਂ ਅੰਦਰ ਹੁੰਦਾ। ਔਰ ਹਾਲਾਤ ਇੰਨੇ ਤਰਸਣਯੋਗ ਹੈ ਕਿ ਲੋਕ ਮੰਗ ਕਰ ਰਹੇ ਨੇ ਕਿ ਬੱਸ ਅੱਡਾ ਤਰਨਤਾਰਨ ਦੇ ਹਾਲਾਤਾਂ ਨੂੰ ਜਿਹੜਾ ਵਾ ਉਹ ਸੁਧਾਰਿਆ ਜਾਵੇ ਔਰ ਵੇਖਿਆ ਜਾਵੇ ਕਿ ਇਹ ਬੱਸ ਅੱਡਾ ਔਰ ਇੱਥੇ ਜਿਹੜੀਆਂ ਬੱਸਾਂ ਨੇ, ਜਿਹੜੀਆਂ ਕਿ ਲੰਮੇ ਰੂਟ ਦੀਆਂ, ਉਹ ਅੰਦਰ ਨਹੀਂ, ਬਾਹਰੋਂ ਬਾਹਰ ਹੀ ਚਲੀ ਜਾਂਦੀਆਂ ਨੇ। ਤਾਂ ਲੋਕ ਉਹ ਵੀ ਮੰਗ ਕਰ ਰਹੇ ਨੇ ਕਿ ਉਹਨਾਂ ਬੱਸਾਂ ਨੂੰ ਅੰਦਰ ਆਇਆ ਜਾਵੇ ਤਾਂ ਕਿ ਜਿਹੜੇ ਲੋਕ ਨੇ ਆਪਣੀ ਜਿਹੜੀ ਜਗ੍ਹਾ ਤੇ ਪਹੁੰਚਣਾ ਤੇ ਪਹੁੰਚ ਸਕਣ। ਪਰ ਵੇਖਣਾ ਹੋਵੇਗਾ ਕਿ ਹੁਣ ਕਿੰਨੀ ਜਲਦੀ ਜਿਹੜਾ ਵਾ ਤਰਨਤਾਰਨ ਦੇ ਬੱਸ ਅੱਡੇ ਵੱਲ ਧਿਆਨ ਦੇ ਪਾਉਂਦੇ ਨੇ। Cameraman person Vijay Kumar, India news Punjab, Tarn Taran. ਇਹ ਕਿੱਥੇ ਆਏ ਤੁਸੀਂ?
ਮਹਾਰਾਜ, ਬੱਸ ਸਟੈਂਡ।
ਤੇ ਕੀ ਹਾਲਾਤ ਇੱਥੋਂ ਦੇ?
ਇੱਥੇ ਬਹੁਤ ਮਾੜੇ ਹਾਲਾਤ ਆ ਮਹਾਰਾਜ, ਨਾ ਫਲੈਸ਼ਾਂ 'ਚ ਪਾਣੀ ਜੇ, ਨਾ ਇੱਥੇ ਪਾਣੀ ਆ, ਅੰਦਰ ਪਾ ਗੰਦ ਵੇਖੋ ਕਿੰਨਾ।
ਇਹ ਇੰਨਾ ਪਾਣੀ ਕਿਉਂ?
ਇੰਨਾ ਪਾਣੀ ਸੀਵਰ ਨਹੀਂ ਚੱਲਦੇ।
ਅੱਛਾ।
ਸਫਾਈ ਨਹੀਂ ਹੈਗੀ।
ਬਦਬੂ ਆਉਂਦੀ ਹੈ?
ਪੂਰੀ ਬਦਬੂ ਆ।
ਇਹ ਕੀ ਹੋਣਾ ਚਾਹੀਦਾ?
ਸਫਾਈ ਹੋਣੀ ਚਾਹੀਦੀ ਮਹਾਰਾਜ।
ਕਿੰਨੇ ਕੁ ਲੋਕ ਇੱਥੇ ਆਉਂਦੇ ਜਾਂਦੇ ਨੇ?
ਬਹੁਤ ਆਉਂਦੇ ਆ ਮਹਾਰਾਜ, ਜਨਤਾ ਬਹੁਤ ਦੁਖੀ ਆ।
ਹਾਂਜੀ।
ਕੀ ਨਾਂ ਜੀ?
ਸੁਖਵੰਤ ਸਿੰਘ।
ਇਹ ਕਿਹੜੀ ਜਗ੍ਹਾ ਹੈ ਜੋ?
ਤਰਨਤਾਰਨ ਬੱਸ ਅੱਡਾ।
ਕੀ ਹਾਲਾਤ ਹੈ ਤੁਹਾਡੇ?
ਹਲਾਤ ਮਾੜੇ ਆ, ਤੁਸੀਂ ਅੱਧਾ ਘੰਟਾ ਪਹਿਲਾਂ ਆਉਂਦੇ ਤੇ ਇੱਥੇ ਕਿੰਨਾ ਨਾ ਪਾਣੀ ਗੋਡੇ ਗੋਡੇ ਅੱਧਾ ਗਿੱਟੇ ਗਿੱਟੇ।
ਅੱਛਾ।
ਹਾਂਜੀ।
ਤੇ ਬਾਥਰੂਮ ਦੇ?
ਬਾਥਰੂਮ 'ਚ ਵੀ ਵੇਖ ਲਓ ਜਾ ਕੇ, ਪਾਣੀ ਪੂਣੀ ਘੱਟ ਵੱਧ ਹੀ ਆਉਂਦਾ।
ਇਹ ਬਦਬੂ ਆਉਂਦੀ ਹੈ?
ਬਹੁਤ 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 ਆਉਣੀ ਆਉਣੀ ਜੇ ਬਾ- ਬਾਥਰੂਮਾਂ 'ਚ ਪਾਣੀ ਨਾ ਹੋਇਆ ਤੇ।
ਤੇ ਹਾਲਾਤ ਇੱਥੇ ਕਦੀ ਇਸੇ ਤਰ੍ਹਾਂ ਰਹਿੰਦੇ ਨੇ?
ਇਹ ਜਦੋਂ ਬਾਰਿਸ਼ ਹੋ ਗਈ ਇਹੋ ਹਾਲ ਦਾ।
ਕੋਈ ਸੁਧਾਰ ਨਹੀਂ ਕਰਦੇ?
ਨਾ। ਸੁਧਾਰ।
ਬੱਸ ਅੱਡੇ ਅੰਦਰ ਵੀ ਗੰ- ਗੰਦ ਬੜਾ ਪਿਆ ਹੋਇਆ ਵਾ।
ਹਾਂਜੀ।
ਕੀ ਹੋਣਾ ਚਾਹੀਦਾ?
ਇਹਦੇ ਸੁਧਾਰ ਕਰਨੀ ਚਾਹੀਦੀ ਹੈ ਸਰਕਾਰ ਨੂੰ। ਸਰਕਾਰ ਨੂੰ ਚਾਹੀਦਾ ਵੀ ਇੱਥੇ ਇੱਕ ਉੱਚਾ ਕਰਨ ਅੱਡਾ, ਸੀਵਰ ਪਾਣੀ ਨਹੀਂ ਚੱਲਦੇ।
ਸਾਫ ਸਫਾਈ ਰੱਖੋ।
ਹਾਂ, ਸਾਫ ਸਫਾਈ ਹੋਣੀ ਚਾਹੀਦੀ।
ਇੰਨੇ ਕੋਈ ਚੰਗੇ ਨਹੀਂ ਹੈਗੇ।
ਕਿਹੜੀ ਜਗ੍ਹਾ ਤੇ ਤੁਸੀਂ?
ਅਸੀਂ ਵੋਟ ਤੋਂ ਆਏ ਸੀ।
ਇਹ ਬੱਸ ਅੱਡਾ?
ਹਾਂਜੀ, ਬੱਸ ਦਾ ਜੀ।
ਤੇ ਕੀ ਹਾਲਾਤ ਹੈ ਤੁਹਾਡੇ?
ਹਲਾਤ ਅੰਦਰ ਵੇਖੋ, ਪਿਸ਼ਾਬ ਕਰਨ ਗਏ, ਪਾਣੀ ਨਾਲ ਬੂਟ ਭਿੱਜ ਗਏ ਆ। ਬ- ਪਾਣੀ ਬਹੁਤ ਅੰਦਰ।
ਬੁਰੇ ਹਾਲਾਤ ਵਾ।
ਹਾਂਜੀ, ਕੋਈ ਸਫਾਈ ਨਹੀਂ, ਕੋਈ ਲੈਣਾ ਕੋਈ ਕੋਈ ਬਾਹਰ ਹਾਂ ਬਾਹਰ ਹੋਣਾ, ਕੋਈ ਗੋਲੀਆਂ ਨਹੀਂ ਰੱਖਦੇ ਆਮ ਜਿਹੜੀਆਂ, ਕੁਛ ਵੀ ਹੈ ਨਹੀਂ।
ਹੋਣੀ ਚਾਹੀਦੀ।
ਕੋਈ
ਤੇ ਪੰਜ- ਜਿਹੜੇ ਪੰਜ ਹਜ਼ਾਰ ਰੁਪਏ ਲਏ ਜਾ ਰਹੇ ਉਹ?
ਉਹ ਇਹਨਾਂ ਨੂੰ ਪਤਾ ਵੀ।
ਗਲਤ ਵਾ।
ਹਾਂਜੀ, ਪੂਰੇ ਗਲਤ ਹੈ।
ਤਰਸੇਮ ਸਿੰਘ ਹੈ ਜੀ।
ਪ੍ਰੇਮ ਸਿੰਘ, ਕਿੱਥੇ ਕੰਮ ਕਰਦੇ?
ਇੱਥੇ ਬੱਸ ਅੱਡੇ ਜੀ।
ਆਹ ਬਾਥਰੂਮ ਦੇ ਕਿੰਨੇ ਮਾੜੇ ਹਾਲਾਤ ਵਾ?
ਬਾਥਰੂਮ ਆ ਜਾਣ ਬਾਥਰੂਮ ਆ ਜੀ। ਸੀਵਰ ਬੰਦ ਹੈ ਸਾਹਿਬ ਜੀ, ਸੀਵਰ ਬੰਦ ਹੋਇਆ ਵਾ, ਖਲਾਉਣਾ ਪੈਣਾ ਕੋਲਾਂ ਵਾ।
ਕਿਉਂ ਮਾੜੇ ਹਾਲਾਤ ਆ? ਹੈਂ? ਦੱਸਿਆ ਨਹੀਂ?
ਕਿਹਾ ਗਈ ਹੈ, ਦੋ ਤਿੰਨ ਵਾਰ ਕਿਹਾ ਵਾਦੇ ਤੁਸੀਂ ਕਰਾਓ ਅਸੀਂ।
ਫਿਰ? ਅੱਛਾ।
ਹਾਂਜੀ।
ਕਹਿੰਦੇ ਤੁਸੀਂ ਖਿਲਾਓ?
ਹਾਂ, ਤੁਸੀਂ ਕਰਾਵਾਂਗੇ।
ਰੱਖਿਆ ਕਿਹਨਾਂ ਨੇ ਤੁਹਾਨੂੰ?
ਹਾਂਜੀ।
ਤੁਹਾਨੂੰ ਕਿਹਨਾਂ ਨੇ ਰੱਖਿਆ?
ਅਸੀਂ ਤੇ ਇੱਥੇ ਬਾਥਰੂਮ ਸਫਾਈ ਕਰਦੇ ਹਾਂ ਸਾਰਾ ਕੋਈ ਰੋਡਵੇਜ਼ ਨਹੀਂ ਅਸੀਂ।
ਕਿੰਨੇ ਪੈਸੇ ਲੈਂਦੇ ਜੋ?
ਪੰਜ ਰੁਪਈਏ ਬਾਥਰੂਮਾਂ ਦੇ ਤੇ ਦੋ ਜਾਣੀਆਂ ਕੋਈ ਦਸ ਰੁਪਈਏ ਲੈਟਰਿਨ ਦੇ।
ਬਾਥਰੂਮ ਤੇ ਲੈਟਰਿੰਗ ਪੰਜ ਤੇ ਦਸ ਰੁਪਏ।
ਨਹੀਂ, ਭਾਵੇਂ ਲੈਟਰਿਨ ਕਰਕੇ ਆ ਜਾਓ, ਭਾਵੇਂ ਬਾਥਰੂਮ ਕਰਕੇ ਆ ਜਾਓ, ਲੇਡੀ ਪੰਜ ਰੁਪਈਏ।
ਕਿੰਨੇ ਪੈਸੇ ਆ?
ਦਸ ਪੰਜ।
ਅੱਛਾ, ਤੇ ਤੁਹਾਨੂੰ ਦਿੰਦਾ ਨਹੀਂ ਪੈਸੇ ਫਿਰ ਜਿਹੜੇ ਤੁਹਾਨੂੰ ਰੱਖਿਆ ਜਿਨ੍ਹਾਂ ਨੇ?
ਹਾਂਜੀ। ਉਹਨਾਂ ਸੌ ਰੁਪਈਆ ਸਾਡਾ ਕੀਤਾ ਵੀ ਅੰਦਰ ਦੇ ਦਿਆ ਕਰੋ। ਹਾਂਜੀ।
ਅੱਛਾ, ਬਾਕੀ ਜੇ ਕਿੰਨਾ ਕੁ ਪੈਸੇ ਇਕੱਠੇ ਹੋ ਜਾਂਦੇ?
ਹਾਂਜੀ।
ਕਿੰਨੇ ਪੈਸੇ ਇਕੱਠੇ ਹੁੰਦੇ?
ਪੈਸੇ ਅਜੇ ਦੋ ਢਾਈ ਸੌ ਰੁਪਈਆ ਨਹੀਂ ਬਣਦਾ ਰੋਜ਼ ਦਾ ਜੀ।
ਅੱਛਾ।
ਹਾਂਜੀ।